ਜਾਂ ਪਬਲਿਕ ਪਲੇਸ ਤੇ ਕੋਈ ਡਰਿੰਕ ਕਰਦਾ ਤਾਂ ਉਹਦੇ ਖਿਲਾਫ ਜਿਹੜੀ ਆ ਇਹ ਮੁਹਿੰਮ ਚਲਾਈ ਗਈ ਆ। ਜਿਹਨਾਂ ਜੇ ਕੋਈ ਪੀਂ- ਅਹ ਪਾਇਆ ਗਿਆ, ਪੀਂਦਾ ਪਾਇਆ ਗਿਆ, ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਸਰ, ਜਿਹੜੀਆਂ ਦੁਕਾਨਾਂ ਜਾਂ ਰੈਸਟੋਰੈਂਟਾਂ ਤੇ ਜਿਹੜੀ ਪਲਾਈ ਜਾਂਦੀ ਹੈ ਡਰਿੰਕ, ਜੇ ਉਹਨਾਂ ਦੇ, ਹਾਂਜੀ,
ਜਾਂ ਉਹ ਬਾਅਦ ਦੀ ਗੱਲ ਹੈ, ਜਿਹੜੀ ਆਪਾਂ ਹੁਣ ਕਰ ਰਹੇ ਹਾਂ, ਜਿਹੜੀ ਪਲਾਈ ਜਾਂਦੀ ਹੈ, ਜੇ ਕੋਈ ਆਥੋਰਾਈਜ਼ ਹੋਏਗਾ ਠੀਕ ਆ,
ਮਤਲਬ ਜਿਹੜੀ ਗੱਡੀਆਂ ਦੇ ਵਿੱਚ,
ਹਾਂਜੀ
ਅਦਰਵਾਈਜ਼ ਅੱਜ ਦੀ ਅੱਜ ਦੀ ਅੱਜ ਦੀ ਜਿਹੜੀ ਸਾਡੀ ਡਰਾਈਵ ਆ, ਅੱਜ ਦੀ ਡਰਾਈਵ ਸਾਡੀ ਇਹ ਆ, ਜੇ ਕੋਈ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ, ਗੱਡੀ 'ਚ ਬਹਿ ਕੇ ਡਰਿੰਕ ਕਰਦਾ, ਪਬਲਿਕ ਪਲੇਸ ਤੇ ਕੋਈ ਪੀਣ ਵਾਲਾ ਜਾਂ ਪਿਲਾਉਣ ਵਾਲਾ ਕੋਈ ਕਾਨੂੰਨ ਦੀ ਉਲੰਘਣਾ ਕਰਦਾ, ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ।
ਮਤਲਬ ਜਿਹੜਾ ਜਿਨ੍ਹਾਂ ਕੋਲ ਲਾਇਸੈਂਸ ਹੋਏਗਾ ਜੀ, ਹੂੰ ਇਹ ਅੱਜ ਹਦਾਇਤਾਂ ਦਿੱਤੀਆਂ ਜਾ ਰਹੀਆਂ ਕਿ ਨਾਲ ਹੀ ਚਲਾਨ ਵੀ ਕੱਟਿਆ ਜਾ ਰਿਹਾ ਜੀ?
ਨਹੀਂ, ਹਦਾਇਤ ਕੋਈ ਨਹੀਂ ਤੇ ਸਾਰੇ ਕਾਰਵਾਈ ਕੀਤੀ ਜਾਏਗੀ ਉਹਨਾਂ ਦੇ ਖਿਲਾਫ।
ਅੱਛਾ, ਕਾਰਵਾਈ ਕੀਤੀ ਜਾ ਰਹੀ ਹੈ
ਕਿੰਨੀ ਗੱਡੀਆਂ ਤੇ ਕਾਰਵਾਈ ਹੋ ਚੁੱਕੀ ਹੈ?
ਬੰਦ ਜਸਟ ਆਏ ਆ ਜੇ ਤਾਂ ਹੀ
ਜੀ।
ਸਰ, ਇੱਕ ਗੱਡੀ ਜਿਹੜੀ ਹੈ, ਇੱਕ ਗੱਡੀ ਜਿਹੜੀ ਫੋਰਚੂਨਰ ਲੈ ਗਏ ਨੇ, ਉਹਦੇ ਬਾਰੇ?
ਕਿਹਾ ਕਿ ਤੁਸੀਂ ਪੈਂਡਿੰਗ ਰੱਖੋ, ਵੇਟ ਕਰੋ ਤੁਸੀਂ। ਉਹਦੇ ਉਹਦੇ ਆਂਦੀ ਆ, ਆਪਾਂ ਉਹਨਾਂ ਗੱਡੀ 'ਚ ਉਹਨਾਂ 'ਚੋਂ ਪੀਂਦੇ ਨਹੀਂ, ਉਹ ਚੈੱਕ ਕਰਾਂਗੇ।
ਹੂੰ
ਜੇ ਉਹਨਾਂ ਦੀ ਅਹ, ਦਾਰੂ ਪੀਤੀ ਹੋਏਗੀ ਤਾਂ ਉਹਦਾ ਚਲਾਨ ਕੀਤਾ ਜਾਏਗਾ, ਜੇ ਕੋਈ ਹੋਰ ਅਹ, ਕਾਨੂੰਨੀ ਕਾਰਵਾਈ ਜੋ ਬਣਦੀ ਹੋਵੇ ਉਹਦੇ ਖਿਲਾਫ ਕਾਰਵਾਈ।
ਹੂੰ
ਅਤੇ ਹੁਣ ਤੱਕ ਸ਼ੱਕ ਦੇ ਦਾਇਰੇ ਦੇ ਵਿੱਚ ਉਹਨਾਂ ਨੂੰ ਲਿਆ ਗਿਆ?
ਨਹੀਂ, ਹਾਂ, ਆ ਗਿਆ ਇੱਥੇ ਹੀ ਨੇ, ਆਪਾਂ
ਠੀਕ ਹੈ ਸਰ।
ਠੀਕ ਠੀਕ ਹੈ ਸਰ, ਠੀਕ ਹੈ, ਠੀਕ।
ਅਲਕੋਮੀਟਰ ਨਾਲ ਚੈੱਕ ਕਰਾਂਗੇ ਉਹਨਾਂ ਦਾ। ਅਗਰ ਉਹਨਾਂ ਦੀ ਡਰਿੰਕ ਕੀਤੀ ਪਾਈ ਗਈ ਤਾਂ ਉਹਨਾਂ ਦਾ ਚਲਾਨ।
ਨਹੀਂ, ਜਿੱਦਾਂ ਉਹ ਵਿਅਕਤੀ ਕਹਿ ਰਿਹਾ ਸੀ ਮੈਂ ਇੱਕ ਪੈਗ ਲਾਇਆ ਹੋਇਆ, ਪੈਗ ਵੀ ਲਾਇਆ ਸੀ
ਨਹੀਂ ਸਰ, ਜਿਹੜਾ ਨਾਲ ਬੈਠਾ ਸੀਟ ਤੇ ਉਹ ਪੈਗ ਲਾ ਸਕਦਾ,
ਹੋਰ ਕੋਈ ਮਾੜਾ ਫੋਨ ਪਿੱਛੇ ਕਰਿਓ।
ਜੀ, ਮਤਲਬ ਜਿਹੜਾ ਜਿਹੜਾ ਡਰਾਈਵ ਕਰ ਰਿਹਾ ਉਹਨੇ ਲਾਇਆ ਸੀ।
ਜਿਹੜਾ ਡਰਾਈਵਰ ਸੀ ਉਹਨੇ ਉਹਨੇ ਪੈਗ ਨਹੀਂ ਲਾਇਆ ਉਹਨੇ। ਹਾਂਜੀ, ਉਹਨੇ ਉਹਨੇ ਚੈੱਕ ਕੀਤਾ ਅਸੀਂ, ਉਹਦਾ ਜ਼ੀਰੋ ਪਰਸੈਂਟ ਆਈ।
ਤੇ ਜਿਹੜੀ ਦੁਕਾਨਾਂ ਤੇ ਪਲਾਈ ਜਾ ਰਹੀ ਹੈ ਇੱਥੇ ਇਲੀਗਲ ਤੌਰ ਤੇ ਸ਼ਰਾਬ ਆ, ਮੋਸਟਲੀ ਸਾਰੇ ਦੁਕਾਨਦਾਰ ਪਲਾਉਂਦੇ।
ਉਹ ਸਰ ਸਾਡੇ ਸੀਨੀਅਰ ਅਫਸਰ ਜਵਾਬ ਦੇਣਗੇ ਸਰ, ਸਾਡੇ ਸੀਨੀਅਰ ਅਫਸਰ ਜਵਾਬ ਦੇਣਗੇ ਸਰ।
ਨਹੀਂ, ਫਿਰ ਵੀ ਦੇਖੋ ਉਹ ਉਹੀ ਬੰਦ ਨਹੀਂ ਹੋਊਗਾ ਤੇ ਫਿਰ।
ਮੈਂ।